ਪੋਹ ਦੀ ਸੰਗਰਾਂਦ ਦਾ ਦਿਹਾੜਾ ਹੈ। ਪੋਹ ਮਹੀਨਾ ਆਪਾਂ ਨੂੰ ਸਾਰਿਆਂ ਪਤਾ ਹੈ ਕਿ ਕੁਰਬਾਨੀਆਂ ਦਾ, ਸ਼ਹੀਦੀਆਂ ਦਾ ਮਹੀਨਾ ਹੈ। ਪੋਹ ਮਹੀਨੇ ਦੇ ਵਿੱਚ ਆਪਾਂ ਜੇ ਗੱਲ ਕਰੀਏ, ਵੈਸੇ ਆਮ ਕਰਕੇ ਪੋਹ ਨੂੰ ਮੈਲਾ ਕਿਹਾ ਜਾਂਦਾ, ਮਾੜਾ ਮਹੀਨਾ ਕਿਹਾ ਜਾਂਦਾ, ਪਰ ਮਨੁੱਖਤਾ ਦੇ ਲਈ, ਸਮਾਜ ਦੇ ਲਈ ਜੇ ਆਪਾਂ ਗੱਲ ਕਰੀਏ, ਸਾਡੇ ਕੌਮ ਦੇ ਹੀਰੇ ਇਸ ਮਹੀਨੇ, ਪੋਹ ਮਹੀਨੇ ਦੇ ਵਿੱਚ ਗੁਰਪਿਆਰੀ ਸਾਧ ਸੰਗਤ ਜੀ ਸ਼ਹਾਦਤਾਂ ਦੇਸ਼ ਕੌਮ ਲਈ ਪ੍ਰਾਪਤ ਕਰ ਗਏ ਨੇ, ਚਾਹੇ ਉਹ 7 ਸਾਲ, 9 ਸਾਲ, 11 ਸਾਲ, 13 ਸਾਲ ਦੇ ਬੱਚੇ ਹੋਣ, ਚਾਹੇ ਇੱਕ ਬਿਰਧ ਮਾਤਾ, ਮਾਤਾ ਗੁਜਰ ਕੌਰ ਹੋਵੇ, ਉਹ ਪੋਹ ਮਹੀਨੇ ਦੇ ਵਿੱਚ ਹੀ ਆਪਣੇ ਪਰਿਵਾਰ ਵਿਛੜੇ ਨੇਗੇ। ਤਾਂ ਇਹ ਸ਼ਹਾਦਤਾਂ ਦਾ ਦਿਨ ਹੈ, ਸ਼ਹਾਦਤਾਂ ਦਾ ਮਹੀਨਾ ਹੈ। ਅੱਜ ਪੋਹ ਦੀ ਸੰਗਰਾਂਦ ਦਾ ਹੈ। ਤਾਂ ਸਤਿਗੁਰੂ ਜੀ ਬਾਣੀ ਦੇ ਵਿੱਚ ਕਹਿ ਰਹੇ ਨੇਗੇ ਕਿ ਮੱਘਰ ਪੂਰਾ ਜਬ ਭਇਆ, ਤਬ ਚੜ੍ਹਿਆ ਪੋਹ ਮਾਸ। ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਸਤਿਗੁਰੂ ਜੀ ਕਹਿੰਦੇ ਮੱਘਰ ਮਹੀਨਾ ਜਦੋਂ ਪੂਰਾ ਹੋ ਗਿਆ ਨਾ, ਤਾਂ ਅੱਜ ਇੱਕ ਪੋਹ ਚੜ੍ਹ ਗਿਆ, ਸੰਗਰਾਂਦ ਹੈ ਅੱਜ। ਕਹਿੰਦੇ ਪੋਹ ਮਹੀਨਾ ਚੜ੍ਹ ਜਾਂਦਾ ਹੈ ਹਰ ਰੋਜ਼। ਕਹਿੰਦੇ ਜਦੋਂ ਪੋਹ ਮਹੀਨਾ ਚੜ੍ਹ ਜਾਵੇ ਨਾ, ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਆਪਾਂ ਦੇਖਦੇ ਹਾਂ ਇਹਨਾਂ ਮਹੀਨਿਆਂ 'ਚ ਗੁਰੂ ਘਰਾਂ ਦੇ ਵਿੱਚ ਜਾਪ ਹੁੰਦਾ ਹੈ। ਆਪਾਂ ਦੇਖਦੇ ਹਾਂ ਨਾ ਗੁਰੂ ਘਰਾਂ ਦੇ ਵਿੱਚ ਸਤਨਾਮ ਦਾ ਜਾਪ ਹੁੰਦਾ ਹੈ, ਬਾਣੀ ਦੇ ਪਾਠ ਹੁੰਦੇ ਨੇ, ਅਖੰਡ ਜਾਪ ਹੁੰਦੇ ਨੇਗੇ। ਭਾਵ ਕਹਿੰਦੇ ਜਦੋਂ ਪੋਹ ਦਾ ਮਹੀਨਾ ਚੜ੍ਹ ਜਾਵੇ, ਤਾਂ ਸਤਿਗੁਰ ਦਾਸ ਮਹਾਰਾਜ ਜੀ ਕਹਿ ਰਹੇ ਹੈ, ਕਹਿੰਦੇ ਜਦੋਂ ਪੋਹ ਦਾ ਮਹੀਨਾ ਚੜ੍ਹ ਜਾਵੇ, ਕਹਿੰਦੇ ਉਦੋਂ ਸੋਹੰਗ ਸ਼ਬਦ ਦਾ ਹਰ ਰੋਜ਼ ਸਿਮਰਨ ਕਰਨਾ ਚਾਹੀਦਾ। ਹੁਣ ਸਤਿਗੁਰੂ ਜੀ ਕਹਿ ਰਹੇ ਆ, ਸੋਹੰਗ ਸੋਹੰਗ ਉਚਾਰੀਐ, ਸ੍ਰੇਸ਼ਟ ਪੁਰਸ਼ ਸੰਗ ਪਿਆਰ। ਸੋਹੰਗ ਸੋਹੰਗ ਉਚਾਰੀਐ, ਕਬੂ ਨ ਆਵੈ ਹਾਰ। ਹੁਣ ਪੋਹ ਦੇ ਮਹੀਨੇ ਜਿਹੜੇ ਕਹਿੰਦੇ ਭਾਈ ਸੋਹੰਗ ਸਤਨਾਮ ਦਾ ਜਾਪ ਕਰਨਗੇ, ਸਤਨਾਮ ਵਾਹਿਗੁਰੂ ਦਾ ਜਾਪ ਕਰਨਗੇ, ਕਹਿੰਦੇ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕਦੇ ਹਾਰ ਨਹੀਂ ਆ ਸਕਦੀ। ਉਹਨਾਂ ਦੀ ਹਰ ਐਂਗਲ ਤੇ, ਹਰ ਪਹਿਲੂ ਦੇ ਉੱਤੇ ਜਿੱਤ ਹੋਵੇਗੀ। ਤਾਂ ਸਤਿਗੁਰੂ ਜੀ ਬਾਣੀ ਦੇ ਵਿੱਚ ਅੱਗੇ ਸਮਝਾਉਣਾ ਕਰਦੇ ਨੇ, ਕਹਿੰਦੇ ਭਾਈ ਇਸ ਕਰਕੇ ਪ੍ਰਮਾਤਮਾ ਦਾ ਸਿਮਰਨ ਕਰਨ ਨਾਲ ਜੀਵ ਸੰਸਾਰ ਤੋਂ ਉਪਨਾਮ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਅਵਰ ਕਾਮਨਾ ਸਰਬ ਤਜ, ਸਤਿਗੁਰ ਕੀ ਕਰ ਆਸ।
ਸਤਿਗੁਰ ਸ਼ਰਣੀ ਲੱਗਿਆ, ਪਾਪ ਹੋਤ ਸਭ ਨਾਸ। ਕਹਿੰਦੇ ਹੋਰ ਸਾਰੀਆਂ ਕਾਮਨਾਵਾਂ ਛੱਡ ਕੇ ਕੇਵਲ ਸਤਿਗੁਰ ਦੀ ਆਸ, ਸਤਿਗੁਰ ਦੀ ਸ਼ਰਨ ਵਿੱਚ ਜਾਣ ਨਾਲ ਸਾਰੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਹੁਣ ਆਪਾਂ ਕਾਮਨਾਵਾਂ ਕਰਦੇ ਹਾਂ ਵੀ ਮੈਂ ਇੱਥੇ ਜਾਊਂਗਾ, ਆਹ ਕਰੂੰਗਾ ਮੈਂ, ਪਰ ਸਤਿਗੁਰੂ ਜੀ ਕਹਿ ਰਹੇ ਹੈ, ਕਹਿੰਦੇ ਜਿਹੜੇ ਜੀਵ ਨੇ ਆਸਾਵਾਂ ਛੱਡ ਦਿੱਤੀਆਂ, ਕਹਿੰਦੇ ਉਹਦੇ ਸਾਰੇ ਪਾਪ ਨੇ ਜਿਹੜੇ ਉਹ ਨਸ਼ਟ ਹੋ ਜਾਂਦੇ ਨੇ। ਹੁਣ ਸਤਿਗੁਰੂ ਜੀ ਕਹਿੰਦੇ, ਸਰਬਣ ਕਰਤ ਗੁਰਾਂ ਤੋਂ ਸਾਧਨ ਗਿਆਨ ਬਿਲਾਸ, ਬਚਨ ਧਾਰ ਗੁਰਦੇਵ ਉਰ ਸਭ ਸੰਸੈ ਹੋਵਣ ਨਾਸ। ਕਹਿੰਦੇ ਗੁਰੂ ਪਾਸੋਂ ਬਚਨ ਸਰਵਣ ਕਰਕੇ ਜੀਵ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਆਪਾਂ ਕਹਿੰਦੇ ਹਾਂ ਵੀ ਗੁਰੂ ਕੋਲੇ ਬਚਨ ਲੈ ਕੇ, ਆਪਾਂ ਕਹਿੰਦੇ ਇੱਕ ਬਚਨ ਦੇ ਦਿਓ ਜੀ, ਇੱਕ ਸ਼ਬਦ ਦੇ ਦਿਓ, ਉਹਦੇ ਨਾਲ ਮੇਰਾ ਉਧਾਰ ਹੋ ਜਾਊਗਾ। ਕਹਿੰਦੇ ਕੀ ਹੋਊਗਾ ਉਹਦੇ ਨਾਲ? ਕਹਿੰਦੇ ਉਹਦੇ ਨਾਲ ਤੈਨੂੰ ਗਿਆਨ ਪ੍ਰਾਪਤ ਹੋਊਗਾ। ਹੁਣ ਜਦੋਂ ਬੱਚੇ ਨੂੰ ਪਹਿਲੀ ਵਾਰ ਕਲਾਸ 'ਚ ਲਾਉਂਦੇ ਆ ਤਾਂ ਉਹਨੂੰ ਇੱਕ ਊੜਾ ਸ਼ਬਦ ਹੀ ਦਿੰਦੇ ਆ ਗੁਰੂ ਉੱਥੇ ਟੀਚਰ ਸਾਹਿਬਾਨ। ਊੜੇ ਸ਼ਬਦ ਤੋਂ ਦੇਖੋ ਕਿੰਨਾ ਗਿਆਨ ਹੋ ਗਿਆ, ਡਿਗਰੀਆਂ ਕਰ ਗਿਆ, ਡਿਪਲੋਮੇ ਕਰ ਗਿਆ। ਸ਼ਬਦ ਇੱਕ ਮਿਲਿਆ ਸੀ ਨਾ ਪਹਿਲਾਂ ਉਹਨੂੰ ਊੜਾ, ਊੜੇ ਤੋਂ ਦੇਖੋ ਕਿੰਨਾ ਗਿਆਨ ਹੋ ਗਿਆ ਉਹਦੇ ਅੰਦਰ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਇੱਕ ਸ਼ਬਦ ਦੀ ਪ੍ਰਾਪਤੀ ਹੋਵੇਗੀ, ਉਹਦੇ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਗੁਰਦੇਵ ਦੇ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕਰਨ ਨਾਲ ਸਭ ਭਰਮਾਂ ਦਾ ਨਾਸ ਹੋ ਜਾਂਦਾ ਹੈ। ਜਦੋਂ ਆਪਾਂ ਕਿਸੇ ਸ਼ਬਦ ਨੂੰ ਹਿਰਦੇ 'ਚ ਧਰ ਲਵਾਂਗੇ ਤਾਂ ਜਿਹੜੇ ਅੰਦਰੋਂ ਭਰਮ ਚੱਲਦੇ ਨੇ ਨਾ, ਲਾਈਨ ਚੱਲਦੀ ਰਹਿੰਦੀ ਹੈ ਭਰਮਾਂ ਦੀ, ਇੱਥੇ ਆਹ ਕੀ ਹੋ ਗਿਆ, ਆਹ ਕਿਵੇਂ ਹੋਊਗਾ, ਉਹ ਕਰ ਗਿਆ। ਕਹਿੰਦੇ ਜਦੋਂ ਸ਼ਬਦ ਨਾਲ ਜੁੜ ਗਏ, ਕਹਿੰਦੇ ਭਾਈ ਉਹ ਸਾਰੇ ਭਰਮਾਂ ਦਾ ਨਾਸ ਹੋ ਜਾਂਦਾ ਹੈ। ਹੁਣ ਸਤਿਗੁਰੂ ਜੀ ਕਹਿੰਦੇ, ਸਤਨਾਮ ਉਪਦੇਸ਼ ਗੁਰੂ ਕਰ ਤੂੰ ਦ੍ਰਿੜ ਅਭਿਆਸ, ਬਚਨ ਗੁਰੂ ਪ੍ਰਕਾਸ਼ ਕਰ ਹੋਤ ਭਰਮ ਸਭ ਨਾਸ। ਕਹਿੰਦੇ ਗੁਰੂ ਪਾਸੋਂ ਸਤਨਾਮ ਦਾ ਉਪਦੇਸ਼ ਸਰਵਣ ਕਰਕੇ ਦ੍ਰਿੜ ਨਿਸ਼ਚੈ ਨਾਲ ਉਸ ਦੇ ਅਭਿਆਸ ਕਰ, ਗੁਰੂ ਦੇ ਬਚਨਾਂ ਤੇ ਗਿਆਨ ਤੇ ਚੱਲਣ ਨਾਲ ਬ੍ਰਹਮ ਗਿਆਨ ਦੇ ਪ੍ਰਕਾਸ਼ ਹੋਣ ਕਾਰਨ ਭਰਮਾਂ ਦਾ ਨਾਸ ਹੋ ਜਾਂਦਾ ਹੈ। ਭਾਵ ਜਦੋਂ ਉਹਦੇ ਉਪਦੇਸ਼ਾਂ ਤੇ ਚੱਲਾਂਗੇ, ਜਦੋਂ ਆਪਾਂ ਕਿਸੇ ਦੇ ਬਚਨਾਂ ਤੇ ਚੱਲਾਂਗੇ, ਤਾਂ ਗੁਰਪਿਆਰੀ ਸਾਧ ਸੰਗਤ ਜੀ, ਅੰਦਰੋਂ ਭਰਮ ਤਾਂ ਮਿਟ ਜਾਣਗੇ ਸਾਡੇ, ਅੰਦਰੋਂ ਸੰਸੇ ਤਾਂ ਦੂਰ ਹੋ ਜਾਣਗੇ। ਤਾਂ ਸਤਿਗੁਰੂ ਜੀ ਕਹਿ ਰਹੇ ਹੈ, ਕਹਿੰਦੇ ਭਾਈ ਸਰਵਣ ਇਸ ਕਾ ਨਾਮ ਹੈ, ਸੁਣ ਸਤਨਾਮ ਵਿਚਾਰ। ਸਤ ਸਵਰੂਪ ਪਰਮਾਤਮਾ, ਮਿਥਿਆ ਜਗਤ ਅਸਾਰ।
ਕਹਿੰਦੇ ਹੇ ਜੀਵ, ਤੂੰ ਪ੍ਰਭੂ ਦੇ ਸਤਨਾਮ ਨੂੰ ਸਰਵਣ ਕਰਕੇ ਉਸ ਦੀ ਵਿਚਾਰ ਕਰ, ਜਿਸ ਨਾਲ ਤੈਨੂੰ ਪ੍ਰਭੂ ਸਤ ਸਰੂਪ ਅਨੁਭਵ ਹੋਵੇਗਾ ਅਤੇ ਸੰਸਾਰ ਦੇ ਪਸਾਰਾ ਮਿੱਥਿਆ ਭਾਵ ਝੂਠਾ ਪ੍ਰਤੀਤ ਹੋਵੇਗਾ। ਕਹਿੰਦੇ ਐਵੇਂ ਸੰਸਾਰ ਦੀਆਂ ਗੱਲਾਂ ਦੇ ਵਿੱਚ ਨਾ ਆ, ਐਵੇਂ ਸੰਸਾਰ ਦੀਆਂ ਝੂਠੀਆਂ ਵਾਸ਼ਨਾਵਾਂ ਦੇ ਵਿੱਚ ਨਾ ਆ, ਕਿਉਂਕਿ ਉਹ ਪ੍ਰਭੂ ਪਰਮਾਤਮਾ ਜਿਹੜਾ ਉਹ ਸਭ ਦਾ ਪਾਲਣਹਾਰ ਹੈ। ਹੁਣ ਸਤਿਗੁਰੂ ਜੀ ਕਹਿ ਰਹੇ ਹੈ, ਕਹਿੰਦੇ ਤਿਸ ਪ੍ਰਭੂ ਕੋ ਤੂੰ ਸਿਮਰਨ ਮਨ, ਜੋ ਹੈ ਸਰਬ ਆਧਾਰ। ਸਤਿਗੁਰ ਸ਼ਰਣੀ ਲਗ ਕਰ ਸਮਝੋ ਸਾਰੇ ਅਸਾਰ। ਕਹਿੰਦੇ ਹੇ ਜੀਵ, ਤੂੰ ਪ੍ਰਭੂ ਦਾ ਸਿਮਰਨ ਕਰ ਜੋ ਸਾਰੇ ਸੰਸਾਰ ਦਾ ਆਧਾਰ ਹੈ। ਸਤਿਗੁਰ ਦੀ ਸ਼ਰਨ ਵਿੱਚ ਜਾ ਕੇ ਲੋਕ ਪਰਲੋਕ ਨੂੰ ਸਮਝ ਲੈ, ਇਹ ਲੋਕ ਕੀ ਨੇ, ਪਰਲੋਕ ਕੀ ਹੈ। ਤਾਂ ਸਤਿਗੁਰੂ ਜੀ ਅੱਗੇ ਬਾਣੀ 'ਚ ਕਹਿ ਰਹੇ ਹੈ, ਪ੍ਰਭ ਬਿਨ ਅਵਰ ਨਾ ਜਾਣ ਕਛੂ, ਸਭ ਇੱਕ ਬ੍ਰਹਮ ਪਸਾਰ। ਅਸਥਾਵਰ ਜੰਗਮ ਆਦ ਸਭ, ਜੀ ਜੰਤ ਨਿਰਧਾਰ। ਕਹਿੰਦੇ ਪ੍ਰਭੂ ਤੋਂ ਬਿਨਾਂ ਸੰਸਾਰ ਵਿੱਚ ਹੋਰ ਸਭ ਕੁਝ ਸੱਤ ਨਹੀਂ ਹੈ। ਪਰਮਾਤਮਾ ਤੋਂ ਬਿਨਾਂ ਕੋਈ ਵੀ ਚੀਜ਼ ਸੱਤ ਨਹੀਂ ਹੈ। ਕਹਿੰਦੇ ਭਾਈ ਸਭ ਪਾਸੇ ਉਸ ਪ੍ਰਭੂ ਦਾ ਹੀ ਪਸਾਰਾ ਹੈ। ਪਰਬਤ, ਬ੍ਰਿਖ, ਸਾਰੇ ਜੀਵ ਜੰਤੂ ਉਹ ਪ੍ਰਭੂ ਦੇ, ਉਹ ਪਰਮਾਤਮਾ ਦੇ, ਉਹ ਵਾਹਿਗੁਰੂ ਦੇ ਹੁਕਮ ਦੇ ਅੰਦਰ ਨੇ। ਹੁਣ ਆਪਾਂ ਪੜ੍ਹਦੇ ਹੁੰਦੇ ਆ ਨਾ ਕਿ ਸਾਰੀ ਦੁਨੀਆ ਹੁਕਮ ਦੇ ਅੰਦਰ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਹੁਕਮ ਦੇ ਅੰਦਰ ਸਾਰਾ ਸੰਸਾਰ ਹੈ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿ ਰਹੇ ਹੈ ਪੋਹ ਦੇ ਬਾਰੇ, ਜਨ ਰਵਿਦਾਸ ਪੋਹ ਬੀਤਿਆ, ਅਬ ਸੁਣ ਮਾਘ ਵਿਚਾਰ। ਜਨ ਗੁਰਦੇਵ ਹਰ ਭੇਟਿਆ, ਭਵਜਲ ਉਤਰੈ ਪਾਰ। ਕਹਿੰਦੇ ਪੋਹ ਦਾ ਮਹੀਨਾ ਬੀਤ ਜਾਂਦਾ, ਫਿਰ ਮਾਘ ਦੇ ਮਹੀਨੇ ਦੀ ਆਮਦ ਹੁੰਦੀ ਹੈ, ਮਾਘ ਦੇ ਮਹੀਨੇ ਦਾ ਬਾਜ਼ਾਰ ਹੁੰਦਾ ਹੈ। ਇਸ ਕਰਕੇ ਜੀਵ ਨੂੰ ਪੋਹ ਦੇ ਮਹੀਨੇ ਪ੍ਰਭੂ ਦਾ ਸਿਮਰਨ ਕਰਕੇ, ਬੰਦਗੀ ਕਰਕੇ, ਇਬਾਦਤ ਕਰਕੇ ਬਿਤਾਉਣਾ ਚਾਹੀਦਾ ਹੈ। ਪੋਹ ਦੇ ਮਹੀਨੇ ਵੱਧ ਤੋਂ ਵੱਧ ਸਾਨੂੰ ਜਾਪ ਕਰਨਾ ਚਾਹੀਦਾ, ਕਿਉਂਕਿ ਪੋਹ ਦਾ ਉਹ ਮਹੀਨਾ ਜਿਹੜੇ ਮਹੀਨੇ ਵਿੱਚ ਸਾਡੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਪ੍ਰਾਪਤ ਕਰੀਆਂ, ਸਾਡੇ ਗੁਰੂਆਂ ਦੇ ਪਰਿਵਾਰਾਂ ਨੇ ਸ਼ਹਾਦਤਾਂ ਪ੍ਰਾਪਤ ਕਰੀਆਂ। ਇਸ ਕਰਕੇ ਪੋਹ ਦੇ ਮਹੀਨੇ ਸਾਨੂੰ ਵੱਧ ਚੜ੍ਹ ਕੇ ਜਿਹੜਾ ਹੈ ਸੇਵਾ ਸਿਮਰਨ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਪੋਹ ਦੇ ਮਹੀਨੇ ਦੇ ਵਿੱਚ ਸੇਵਾ ਸਿਮਰਨ ਕਰਨਾ ਚਾਹੀਦਾ। ਜਿੰਨਾ ਸਿਮਰਨ ਹੋ ਸਕੇ, ਜਿੰਨਾ ਬਾਣੀ ਪੜ੍ਹ ਸਕੀਏ, ਪੋਹ ਦੇ ਮਹੀਨੇ ਆਪਾਂ ਵੱਧ ਤੋਂ ਵੱਧ ਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ, ਕਿਉਂਕਿ ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਹੈ। ਇਸ ਕਰਕੇ ਗੁਰਪਿਆਰੀ ਸਾਧ ਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ। ਸੋ ਸੰਗਰਾਂਦ ਦੇ ਦਿਹਾੜੇ ਦੀਆਂ ਆਪ ਸਭ ਨੂੰ ਸ਼ੁਭ ਕਾਮਨਾਵਾਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।